ਮਹਾਦੇਵ। ਦੋਸਤੋ, ਮੈਂ ਅਰਵਿੰਦ ਗੌਤਮ, ਸ਼ਿਵ ਸੈਨਾ ਪੰਜਾਬ ਯੁਵਾ ਇਕਾਈ ਪੰਜਾਬ ਚੇਅਰਮੈਨ। ਅੱਜ ਕੱਲ ਪੰਜਾਬ ਦੇ ਵਿੱਚ ਜੋ ਮੁੱਦਾ ਬਹੁਤ ਭਖਿਆ ਹੋਇਆ ਹੈ, ਉਹਦੇ ਤੇ ਚਰਚਾ ਕਰਨੀ ਹੈ। ਕਿਵੇਂ ਪੰਜਾਬ ਦੇ ਵਿੱਚ ਹਿੰਦੂ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕਿੱਦਾਂ ਐਕਸਪੈਰੀਮੈਂਟ ਕੀਤੇ ਜਾ ਰਹੇ ਹੈ, ਪ੍ਰਵਾਸੀਆਂ ਦੇ ਬਹਾਨੇ ਹਿੰਦੂ ਸਮਾਜ ਨੂੰ ਡਰਾਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜਾ ਜਿਹਾ ਚਾਨਣਾ ਪਾ ਦਿੰਨਾ ਬਈ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦੇ ਨਾਲ ਬਦਫੈਲੀ ਕੀਤੀ ਗਈ ਔਰ ਉਸ ਤੋਂ ਬਾਅਦ ਇੱਕ ਪ੍ਰਵਾਸੀ ਵੱਲੋਂ ਉਹਦੀ ਬੜੇ ਹੀ ਨਿਰਮਮ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ, ਜੋ ਕਿ ਬਹੁਤ ਹੀ ਨਿੰਦਨੀय ਹੈ, ਜਿਹਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਬਈ ਉਸ ਵਿਅਕਤੀ ਨੂੰ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਫਾਸਟ ਟਰੈਕ ਕੋਰਟ ਦੇ ਵਿੱਚ ਉਹਦਾ ਕੇਸ ਚੱਲੇ ਔਰ ਉਹਨੂੰ ਜੇ ਚੌਰਾਹੇ ਤੇ ਖੜਾ ਕੇ ਉਹਨੂੰ ਗੋਲੀ ਮਾਰਨ ਦਾ ਵੀ ਆਰਡਰ ਮਿਲ ਜੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਹੈ, ਕਿਉਂਕਿ ਜੋ ਕੰਮ ਹੋਇਆ ਉਹ ਕਿਸੇ ਦੇ ਵੀ ਬੱਚੇ ਨਾਲ ਹੋਵੇ ਬਹੁਤ ਹੀ ਮੰਦਭਾਗਾ ਹੈ। ਪਰ ਅੱਜ ਕੁਝ ਸ਼ਰਾਰਤੀ ਅਨਸਰ ਕੁਝ ਬਾਹਰ ਦੀਆਂ ਸਟੇਟਾਂ ਦੇ ਬਹਿਕਾਵੇ ਚ ਆ ਕੇ, ਡੀਪ ਸਟੇਟ ਦੇ ਬਹਿਕਾਵੇ ਚ ਆ ਕੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਬਈ ਤੁਸੀਂ ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ। ਤੁਸੀਂ ਹਿੰਦੂ ਸਮਾਜ ਨੂੰ ਜੋ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇਸ ਪ੍ਰਵਾਸੀਆਂ ਦਾ ਜੋ ਮੈਟਰ ਹੋਇਆ ਇਹਦੇ ਬਹਾਨੇ, ਉਹ ਤੁਹਾਡੇ ਮਨਸੂਬੇ ਕਦੇ ਕਾਮਯਾਬ ਨਹੀਂ ਹੋਣੇ। ਇਹ ਜਿਹੜਾ ਪ੍ਰਵਾਸ ਦਾ ਜਿਹੜਾ ਸਿਸਟਮ ਚੱਲ ਰਿਹਾ ਹੈ, ਇਹ ਕੋਈ ਅੱਜ ਦਾ ਨਹੀਂ ਚੱਲ ਰਿਹਾ। ਇਹ ਤਾਂ 350 ਸਾਲ ਪਹਿਲਾਂ ਜਦ ਗੁਰੂ ਗੋਬਿੰਦ ਸਿੰਘ ਜੀ ਬਿਹਾਰ ਦੀ ਧਰਤੀ ਤੋਂ, ਪਟਨਾ ਤੋਂ ਜਦ ਪ੍ਰਵਾਸ ਕਰਕੇ ਪੰਜਾਬ ਚ ਆਏ ਸੀਗੇ, ਇਹ ਤਾਂ ਜਦ ਦਾ ਚੱਲ ਰਿਹਾ ਪ੍ਰਵਾਸ ਵਾਲਾ ਸਿਸਟਮ। ਔਰ ਜਦ ਗੁਰੂ ਸਾਹਿਬ ਨੇ ਆ ਕੇ ਇੱਥੇ ਮੁਗਲਾਂ ਨਾਲ ਲੜਾਈ ਲੜਦੇ ਹੋਏ ਪੰਜ ਸੀਸ ਮੰਗੇ ਤਾਂ ਤੁਹਾਡੇ ਚੋਂ ਕੋਈ ਪੰਜਾਬੀ ਮੂਹਰੇ ਨਹੀਂ ਸੀ ਆਇਆ। ਉਸ ਟਾਈਮ ਇਹ ਪ੍ਰਵਾਸੀਆਂ ਨੇ ਮੂਹਰੇ ਹੋ ਕੇ ਆਪਣੇ ਸੀਸ ਦੇਣ ਦੇ ਲਈ ਗੁਰੂ ਸਾਹਿਬ ਦੇ ਚਰਨਾਂ 'ਚ ਉੱਥੇ ਪਹੁੰਚੇ ਹੋ। ਸੋ ਜੋ ਤੁਸੀਂ ਇਹ ਹਰਕਤਾਂ ਕਰ ਰਹੇ ਹੈ, ਜੋ ਤੁਸੀਂ ਕਿਰਪਾਨਾਂ ਲੈ ਕੇ, ਜੋ ਤੁਸੀਂ ਨੰਗਾ ਨਾਚ ਸੜਕਾਂ ਤੇ ਕਰ ਰਹੇ ਹੋ, ਉਹਦੇ ਤੋਂ ਤੁਸੀਂ ਬਾਜ਼ ਆ ਜਾਓ। ਹੁਣੇ ਲੇਟੈਸਟ ਇੱਕ ਖਬਰ ਆਈ ਹੈ ਬਈ ਇੱਕ ਮਲੋਟ ਕੇ ਮੁਕਤਸਰ ਦੇ ਵਿੱਚ ਇੱਕ 6 ਸਾਲ ਦੇ ਬੱਚੇ ਦਾ ਤਿੰਨ ਪੰਜਾਬੀ ਮੁੰਡਿਆਂ ਵੱਲੋਂ ਰੇਪ ਕੀਤਾ ਗਿਆ। ਉਹਨੂੰ ਤੁਸੀਂ ਕਿਸ ਕੈਟਾਗਰੀ 'ਚ ਲੈ ਕੇ ਜਾਓਗੇ? ਕਿਸੇ ਇੱਕ ਵਿਅਕਤੀ ਨੇ ਜੇ ਕੋਈ ਇਹੋ ਜਿਹੀ ਗਲਤੀ ਕੀਤੀ ਹੈ, ਗਲਤੀ ਨਹੀਂ ਹੈ, ਗੁਨਾਹ ਹੈ, ਅਸੀਂ ਮੰਨਦੇ ਹਾਂ ਵੀ ਇਹ ਗੁਨਾਹ ਹੈ, ਜੇ ਉਹਨਾਂ ਨੇ ਗਲਤੀ ਕਰੀ ਹੈ ਉਹਨੂੰ ਸਜ਼ਾ ਦਿੱਤੀ ਜਾਵੇ।
ਸਾਨੂੰ ਕੋਈ ਦਿੱਕਤ ਨਹੀਂ ਹੈ, ਪਰ ਤੁਸੀਂ ਸਾਰਿਆਂ ਨੂੰ ਟਾਰਗੇਟ ਕਰ ਰਹੇ ਹੋ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਜਿਹੜਾ ਤੁਸੀਂ ਪ੍ਰਵਾਸੀ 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 ਦੀ ਰੱਟ ਲਾਈ ਹੋਈ ਹੈ, ਪ੍ਰਵਾਸੀਆਂ ਦਾ ਦੱਸੋ ਤਾਂ ਸਹੀ ਕੌਣ ਹੈ ਪ੍ਰਵਾਸੀ? ਕੋਈ ਮਾਪਦੰਡ ਵੀ ਹੋਣਾ ਪ੍ਰਵਾਸੀਆਂ ਦਾ, ਕੀ ਮਾਪਦੰਡ ਹੈ? ਕਿਹਨੂੰ ਪ੍ਰਵਾਸੀ ਕਹਿ ਰਹੇ ਹੋ ਤੁਸੀਂ? ਪਾਰਟਿਕੂਲਰ ਯੂਪੀ ਔਰ ਬਿਹਾਰ ਵਾਲਿਆਂ ਨੂੰ ਪ੍ਰਵਾਸੀ ਕਹਿ ਰਹੇ ਹੈ ਕਿ ਹਿਮਾਚਲ, ਹਰਿਆਣਾ, ਰਾਜਸਥਾਨ ਜਾਂ ਜੋ ਤੁਸੀਂ ਲੋਕ ਬਾਹਰਲੀਆਂ ਸਟੇਟਾਂ ਚੋਂ ਆਏ ਹੋਏ ਹੋ ਇੱਥੇ ਆ ਕੇ, ਠੀਕ ਹੈ ਤੁਸੀਂ ਪੱਗਾਂ ਸਜਾ ਲੀਆਂ, ਤੁਸੀਂ ਅੰਮ੍ਰਿਤ ਛਕ ਲਏ, ਤਾਂ ਤੁਸੀਂ ਪੰਜਾਬੀਆਂ ਦੀ ਕੈਟਾਗਰੀ ਚ ਆ ਗਏ ਕਿ ਤੁਸੀਂ ਵੀ ਪ੍ਰਵਾਸੀ ਹੋ? ਇਸ ਚੀਜ਼ ਨੂੰ ਇਹ ਕਲੀਅਰ ਕਰੋ ਨਾ, ਕਿਹੜਾ ਕੀ ਮਾਪਦੰਡ ਹੈ ਵੀ ਤੁਸੀਂ ਪੰਜਾਬੀ ਹੋ। ਔਰ ਜਿਹੜੇ ਲੋਕ ਇੱਥੇ ਪੰਜਾਬ ਦੇ ਵਿੱਚ ਜਿਹੜੇ ਅਫਸਰਸ਼ਾਹੀ ਹੈ, ਜਿੰਨੇ IPS ਹੈ, IAS ਹੈ, ਜਿਹੜੇ ਬਾਹਰਲੀਆਂ ਸਟੇਟਾਂ ਤੋਂ ਹੈ, ਉਹਨਾਂ ਨੂੰ ਤੁਸੀਂ ਕਿਹੜੀ ਕੈਟਾਗਰੀ 'ਚ ਗਿਣਦੇ ਹੋ? ਮੈਂ ਗੌਰਵ ਯਾਦਵ ਜੀ ਨੂੰ ਵੀ ਕਹਿਣਾ ਚਾਹੁੰਦਾ, ਸਾਡੇ ਪੰਜਾਬ ਦੇ DGP ਸਾਹਿਬ ਹੈ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਬਈ ਇਹ ਅੱਜ ਲੋਕ ਇਹਨਾਂ ਨੂੰ ਕਹਿ ਰਹੇ, ਗਰੀਬ ਤਬਕੇ ਨੂੰ ਕਹਿ ਰਹੇ ਹੈ ਜਿਹੜੇ ਲੇਬਰ ਕਰਨ ਆਉਂਦੇ, ਕੱਲ੍ਹ ਨੂੰ ਤਾਂ ਤੁਹਾਨੂੰ ਵੀ ਪ੍ਰਵਾਸੀ ਕਹਿਣਗੇ। ਕਿਉਂ ਨਹੀਂ ਇਹਨਾਂ ਲੋਕਾਂ ਤੇ ਪਰਚਾ ਦਰਜ ਕੀਤਾ ਜਾਂਦਾ ਹੁਣ ਤੱਕ? ਅੱਜ ਕਮ ਸੇ ਕਮ ਫੇਸਬੁੱਕ ਖੋਲੋ, YouTube ਖੋਲੋ, ਕੋਈ ਸੋਸ਼ਲ ਸਾਈਟ ਖੋਲ ਲੋ, ਉਹਦੇ ਤੇ ਆਹੀ ਚਰਚਾ ਚੱਲ ਰਹੀ ਹੈ, ਇੱਥੋਂ ਭਜਾ ਤੇ ਬਈ ਇਹ ਇੱਥੇ ਉਹਨਾਂ ਨੂੰ ਡਰਾ ਦਿੱਤਾ, ਅਸੀਂ ਪ੍ਰਵਾਸੀਆਂ ਨੂੰ ਡਰਾਤਿਆ, ਅਸੀਂ ਭਈਆਂ ਨੂੰ ਡਰਾਤਿਆ। ਕਿਉਂ ਨਹੀਂ ਹੁਣ ਤੱਕ ਕੋਈ ਪਰਚਾ ਦਰਜ ਕੀਤਾ ਗਿਆ? ਕੱਲ ਅਨੰਦਪੁਰ ਸਾਹਿਬ ਦੇ ਵਿੱਚ ਵੀ ਆਹ ਘਟਨਾ ਘਟੀ ਹੈ, ਕਿਉਂ ਨਹੀਂ ਇਹਨਾਂ ਲੋਕਾਂ ਤੇ ਹੁਣ ਤੱਕ ਕੋਈ ਪਰਚਾ ਦਰਜ ਕੀਤਾ ਗਿਆ? ਆਹ ਜਿਹੜਾ ਮਾਪਦੰਡ ਹੈ ਤੁਹਾਡਾ ਪ੍ਰਵਾਸੀਆਂ ਵਾਲਾ, ਤੁਸੀਂ ਦੱਸੋ ਤਾਂ ਸਹੀ ਵੀ ਕਿਹੜੇ ਹੈ ਹੁੰਨੇ ਆ ਪ੍ਰਵਾਸੀ? ਜੇ ਤੁਸੀਂ ਸੋਚਦੇ ਐ ਵੀ ਤੁਸੀਂ ਐਦਾਂ ਇਹਨਾਂ ਨੂੰ ਡਰਾ ਲਓਗੇ, ਮੈਂ ਤੁਹਾਨੂੰ ਸਪਸ਼ਟ ਕਰਨਾ ਚਾਹੁੰਦਾ ਬਈ ਇਹ ਲੋਕ ਐ ਜਿਹੜੇ, ਇਹ ਭਗਵਾਨ ਸ਼ਿਵ ਨੂੰ ਮੰਨਣ ਵਾਲੇ ਐ, ਇਹ ਭਗਵਾਨ ਰਾਮ ਨੂੰ ਮੰਨਣ ਵਾਲੇ ਐ, ਇਹ ਭਗਵਾਨ ਕ੍ਰਿਸ਼ਨ ਨੂੰ ਮੰਨਣ ਵਾਲੇ ਐ। ਇਹਨਾਂ ਨੂੰ ਕੱਲੇ ਸਮਝਣ ਦੀ ਗਲਤੀ ਨਾ ਕਰ ਲਿਓ। 100 ਕਰੋੜ ਐ ਅਸੀਂ, 100 ਕਰੋੜ ਗਦਰ ਮਚਾ ਦੂੰਗੇ, ਗਦਰ। ਇੰਨਾ ਕੁ ਧਿਆਨ ਰੱਖ ਲਿਓ। ਤੁਸੀਂ ਕਿਉਂ ਦੇਸ਼ ਦੇ ਵਿੱਚ ਦੰਗੇ ਫਸਾਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਐ? ਭਗਵੰਤ ਮਾਨ ਜੀ, ਤੁਸੀਂ ਸਟੇਟਮੈਂਟ ਦਿੱਤੀ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ ਵੀ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਅੱਜ ਇਸ ਕਾਨੂੰਨ ਨੂੰ ਲਾਗੂ ਕਦ ਕਰਨਾ ਹੈ ਤੁਸੀਂ? ਇਹਦੀ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੀ, ਕਿਆ ਗੱਲ ਤੁਸੀਂ ਕਿਉਂ ਨਹੀਂ ਇਹਨਾਂ ਲੋਕਾਂ ਤੇ ਪਰਚੇ ਦਰਜ ਹੋ ਰਹੇ?
ਸ਼ਿਵ ਸੈਨਾ ਪੰਜਾਬ ਇਹਨਾਂ ਆਪਣੇ ਭਾਈਆਂ ਦੇ ਨਾਲ, ਹਿੰਦੂ ਭਾਈਆਂ ਦੇ ਨਾਲ, ਭੈਣਾਂ ਦੇ ਨਾਲ, ਪ੍ਰਵਾਸੀ ਜਿਨ੍ਹਾਂ ਨੂੰ ਇਹ ਕਹਿੰਦੇ ਆ, ਇਹ ਪ੍ਰਵਾਸੀ ਨਹੀਂ ਹੈ, ਦੇਸ਼ ਵਾਸੀ ਹੈ, ਸਾਡੇ ਦੇਸ਼ ਦੇ ਲੋਕ ਹੈ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਮੇਰਾ ਨੰਬਰ ਹੈ 7973436331। ਜੇ ਕਿਸੇ ਵੀ ਪ੍ਰਵਾਸੀ ਭੈਣ ਭਾਈ ਨੂੰ ਇਹ ਲੋਕ ਪਰੇਸ਼ਾਨ ਕਰਦੇ ਆ ਤਾਂ ਮੇਰੇ ਨਾਲ ਇਹ ਕੰਟੈਕਟ ਕਰੋ। ਸ਼ਿਵ ਸੈਨਾ ਪੰਜਾਬ ਤੁਹਾਡੇ ਨਾਲ ਚਟਾਨ ਵਾਂਗੂ ਖੜੀ ਹੈ। ਜੈ ਸ਼੍ਰੀ ਰਾਮ, ਜੈ ਮਹਾਕਾਲੀ, ਹਰ ਹਰ ਮਹਾਦੇਵ।